ਕਰ ਕਿਰਪਾ ਲੇਹੁ ਉਬਾਰੇ RAM। ਵਡਹੰਸ ਮਹੱਲਾ ਚੌਥਾ ਘੋੜੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਹ ਤੇਜਣ ਜੀ RAM ਉਪਾਈਆ RAM। ਧਨ ਮਾਨਸ ਜਨਮ ਪੁੰਨ ਪਾਈਆ RAM। ਮਾਨਸ ਜਨਮ ਵੱਡ ਪੁੰਨੇ ਪਾਇਆ। ਦੇਹ ਸੋ ਕੰਚਨ ਚੰਗੜੀਆ। ਗੁਰਮੁਖ ਰੰਗ ਚਲੂਲਾ ਪਾਵੈ, ਹਰ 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 ਨਵ ਰੰਗੜੀਆ। ਇਹ ਦੇਹ ਸੋ ਬਾਂਕੀ ਜਿਤ ਹਰ ਜਾਪੀ, ਹਰ ਹਰ ਨਾਮ ਸੁਹਾਵੀਆ। ਵਡਭਾਗੀ ਪਾਈ ਨਾਮ ਸਖਾਈ, ਜਨ ਨਾਨਕ RAM ਉਪਾਈਆ। ਦੇਹ ਪਾਵੋਂ ਜੀਨ ਬੁਝ ਚੰਗਾ RAM। ਚੜ ਲੰਘਾਂ ਜੀ ਬਿਖਮ ਭੋਏ ਅੰਗਾ RAM। ਬਿਖਮ ਭੋਏ ਅੰਗਾ ਅਨੰਤ ਤਰੰਗਾ, ਗੁਰਮੁਖ ਪਾਰ ਲੰਘਾਏ। ਹਰ ਬੋਹਤ ਚੜ ਵਡ ਭਾਗੀ ਲੰਘੈ, ਗੁਰ ਖੇਵਟ ਸ਼ਬਦ ਤਰਾਏ। ਅਨ ਦਿਨ ਹਰ ਰੰਗ ਹਰ ਗੁਣ ਗਾਵੈ, ਹਰ ਰੰਗੀ ਹਰ ਰੰਗਾ। ਜਨ ਨਾਨਕ ਨਿਰਵਾਣ ਪਦ ਪਾਇਆ, ਹਰ ਉੱਤਮ ਹਰ ਪਦ ਚੰਗਾ। ਕੜਿਆਲ ਮੁਖੇ ਗੁਰ ਗਿਆਨ ਦਿਰੜਾਇਆ RAM। ਤਨ ਪ੍ਰੇਮ ਹਰ ਚਾਬਕ ਲਾਇਆ RAM। ਤਨ ਪ੍ਰੇਮ ਹਰ ਹਰ ਲਾਏ ਚਾਬਕ, ਮਨ ਜਿਣੈ ਗੁਰਮੁਖ ਜੀਤਿਆ। ਅਘੜੋ ਘੜਾਵੈ ਸ਼ਬਦ ਪਾਵੈ, ਅਪਿਓ ਹਰ ਰਸ ਪੀਤਿਆ। ਸੁਣ ਸ਼ਰਵਣ ਬਾਣੀ ਗੁਰ ਵਖਾਣੀ, ਹਰ ਰੰਗ ਤੁਰੀ ਚੜਾਇਆ। ਮਹਾ ਮਾਰਗ ਪੰਥ ਵਿਖੜਾ, ਜਨ ਨਾਨਕ ਪਾਰ ਲੰਘਾਇਆ। ਘੋੜੀ ਤੇਜਣ ਦੇਹ RAM ਉਪਾਈਆ RAM। ਜਿਤ ਹਰ ਪ੍ਰਭ ਜਾਪੈ, ਸਾ ਧਨ ਤਨ ਤੁਖਾਈਆ RAM। ਜਿਤ ਹਰ ਪ੍ਰਭ ਜਾਪੈ, ਸਾ ਧਨ ਸਭ ਆਸੈ, ਧੁਰ ਪਾਇਆ ਕਿਰਤ ਜੁੜੰਦਾ। ਚੜ ਦੇਹੜ ਘੋੜੀ ਬਿਖਮ ਲੰਘਾਏ, ਮਿਲ ਗੁਰਮੁਖ ਪਰਮਾਨੰਦਾ। ਹਰ ਹਰ ਕਾਜ ਰਚਾਇਆ ਪੂਰੈ, ਮਿਲ ਸੰਤ ਜਨਾ ਜਾਣਿਆਈ। ਜਨ ਨਾਨਕ ਹਰ ਵਰ ਪਾਇਆ ਮੰਗਲ, ਮਿਲ ਸੰਤ ਜਨਾ ਵਾਧਾਈ। ਵਡਹੰਸ ਮਹੱਲਾ ਚੌਥਾ। ਦੇਹ ਤੇਜ ਨੜੀ ਹਰ ਨਵ ਰੰਗੀਆ RAM। ਗੁਰ ਗਿਆਨ ਗੁਰੂ ਹਰ ਮੰਗੀਆ RAM। ਗਿਆਨ ਮੰਗੀ ਹਰ ਕਥਾ ਚੰਗੀ, ਹਰ ਨਾਮ ਗਤ ਮਿਤ ਜਾਣੀਆਂ। ਸਭ ਜਨਮ ਸਫਲਿਓ ਕੀਆ ਕਰਤੈ, ਹਰ RAM ਨਾਮ ਵਖਾਣੀਆਂ। ਹਰ RAM ਨਾਮ ਸਲਾਹੇ ਹਰ ਪ੍ਰਭ, ਹਰ ਭਗਤ ਹਰ ਜਨ ਮੰਗੀਆ। ਜਨ ਕਹੈ ਨਾਨਕ ਸੁਣੋ ਸੰਤੋ, ਹਰ ਭਗਤ ਗੋਵਿੰਦ ਚੰਗੀਆ। ਦੇਹ ਕੰਚਨ ਜੀਨ ਸੋ ਵਿੰਨਾ ਰਾਮ, ਜੜ ਹਰ ਹਰ ਨਾਮ ਰਤਨਾ ਰਾਮ। ਜੜ ਨਾਮ ਰਤਨ ਗੋਵਿੰਦ ਪਾਇਆ, ਹਰ ਮਿਲੇ ਹਰ ਗੁਣ ਸੁਖ ਘਣੇ। ਗੁਰ ਸ਼ਬਦ ਪਾਇਆ ਹਰ ਨਾਮ ਧਿਆਇਆ, ਵਡਭਾਗੀ ਹਰ ਰੰਗ ਹਰ ਬਣੇ। ਹਰ ਮਿਲੇ ਸੁਆਮੀ ਅੰਤਰ ਜਾਮੀ, ਹਰ ਨਵ ਤਨ ਹਰ ਨਵ ਰੰਗੀਆ। ਨਾਨਕ ਵਖਾਣੈ ਨਾਮ ਜਾਣੈ, ਹਰ ਨਾਮ ਹਰ ਪ੍ਰਭ ਮੰਗੀਆ।
ਕੜੀਆਲ ਮੁਖੇ
ਗੁਰ ਅੰਕਸ ਪਾਇਆ RAM, ਮਨ ਮੈਗਲ ਗੁਰ ਸ਼ਬਦ ਵਸ ਆਇਆ RAM। ਮਨ ਵਸਗਤ ਆਇਆ ਪਰਮ ਪਦ ਪਾਇਆ, ਸਾ ਧਨ ਕੰਤ ਪਿਆਰੀ। ਅੰਤਰ ਪ੍ਰੇਮ ਲੱਗਾ ਹਰ ਸੇਤੀ, ਕਰ ਸੋਹੈ ਹਰ ਪ੍ਰਭ ਨਾਰੀ। ਹਰ ਰੰਗ ਰਾਤੀ ਸਹਜੇ ਮਾਤੀ, ਹਰ ਪ੍ਰਭ ਹਰ ਹਰ ਪਾਇਆ। ਨਾਨਕ ਜਨ ਹਰ ਦਾਸ ਕਹਿਤ ਹੈ, ਵਡਭਾਗੀ ਹਰ ਹਰ ਧਿਆਇਆ। ਦੇਹ ਘੋੜੀ ਜੀ ਜਿਤ ਹਰ ਪਾਇਆ RAM, ਮਿਲ ਸਤਿਗੁਰ ਜੀ ਮੰਗਲ ਗਾਇਆ RAM। ਹਰ ਗਾਏ ਮੰਗਲ RAM ਨਾਮਾ, ਹਰ ਸੇਵ ਸੇਵਕ ਸੇਵਕੀ। ਪ੍ਰਭ ਜਾਏ ਪਾਵੈ ਰੰਗ ਮਹਿਲੀ, ਹਰ ਰੰਗ ਮਾਣੈ ਰੰਗ ਕੀ। ਗੁਣ ਰਾਮ ਗਾਏ ਮਨ ਸੁਭਾਏ, ਹਰ ਗੁਰਮਤੀ ਮਨ ਧਿਆਇਆ। ਜਨ ਨਾਨਕ ਹਰ ਕਿਰਪਾ ਧਾਰੀ, ਦੇਹ ਘੋੜੀ ਚੜ ਹਰ ਪਾਇਆ। ਰਾਗ ਵਡਹੰਸ ਮਹੱਲਾ ਪੰਜਵਾਂ, ਸ਼ੰਤ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਮਿਲ ਲੱਦਾ ਜੀ RAM ਪਿਆਰਾ RAM। ਇਹੋ ਤਨ ਮਨ ਦਿੱਤੜਾ ਵਾਰੋ ਵਾਰਾ RAM। ਤਨ ਮਨ ਦਿੱਤਾ ਭਵਜਲ ਜਿੱਤਾ, ਚੂਕੀ ਕਾਣ ਜਮਾਣੀ। ਅਸਥਰ ਥੀਆ ਅੰਮ੍ਰਿਤ ਪੀਆ, ਰਹਿਆ ਆਵਣ ਜਾਣੀ। ਸੋ ਘਰ ਲੱਦਾ ਸਹਿਜ ਸਮਦਾ, ਹਰ ਕਾ ਨਾਮ ਆਧਾਰਾ। ਕਹੋ ਨਾਨਕ ਸੁਖ ਮਾਣੇ ਰਲੀਆਂ, ਗੁਰ ਪੂਰੇ ਕਉ ਨਮਸਕਾਰਾ। ਸੁਣ ਸੱਜਣ ਜੀ ਮੈਂਡੜੇ ਮੀਤਾ RAM, ਗੁਰ ਮੰਤਰ ਸ਼ਬਦ ਸੱਚ ਦੀਤਾ RAM। ਸੱਚ ਸ਼ਬਦ ਧਿਆਇਆ ਮੰਗਲ ਗਾਇਆ, ਚੂਕੇ ਮਨਹੁ ਅਦੇਸਾ। ਸੋ ਪ੍ਰਭ ਪਾਇਆ ਕਤਹਿ ਨਾ ਜਾਇਆ, ਸਦਾ ਸਦਾ ਸੰਗ ਬੈਸਾ। ਪ੍ਰਭ ਜੀ ਭਾਣਾ ਸੱਚਾ ਮਾਣਾ, ਪ੍ਰਭ ਹਰ ਤਨ ਸਹਜੇ ਦੀਤਾ। ਕਹੋ ਨਾਨਕ ਤਿਸ ਜਨ ਬਲਿਹਾਰੀ, ਤੇਰਾ ਦਾਨ ਸਭਨੀ ਹੈ ਲੀਤਾ। ਤਉ ਭਾਣਾ ਤਾਂ ਤ੍ਰਿਪਤ ਅਗਾਏ RAM, ਮਨ ਥੀਆ ਠੰਡਾ ਸਭ ਤ੍ਰਿਸ਼ਨ ਬੁਝਾਏ RAM। ਮਨ ਥੀਆ ਠੰਡਾ ਚੂਕੀ ਡੰਜਾ, ਪਾਇਆ ਬਹੁਤ ਖਜ਼ਾਨਾ।
ਸਿੱਖ ਸੇਵਕ ਸਭ ਭੁੰਚਣ ਲੱਗੇ, ਹਉ ਸਤਿਗੁਰ ਕੈ ਕੁਰਬਾਨਾ। ਨਿਰਭਉ ਭਏ ਖਸਮ ਰੰਗ ਰਾਤੇ, ਜਮ ਕੀ ਤਰਾਸ ਬੁਝਾਏ। ਨਾਨਕ ਦਾਸ ਸਦਾ ਸੰਗ ਸੇਵਕ, ਤੇਰੀ ਭਗਤ ਕਰੋ ਲਿਵ ਲਾਏ। ਪੂਰੀ ਆਸਾ ਜੀ ਮਨਸਾ ਮੇਰੇ RAM, ਮੋਹਿ ਨਿਰਗੁਣ ਜੀਉ ਸਭ ਗੁਣ ਤੇਰੇ RAM। ਸਭ ਗੁਣ ਤੇਰੇ ਠਾਕੁਰ ਮੇਰੇ, ਕਿਤ ਮੁਖ ਤੁਧ ਸਲਾਹੀ।
ਗੁਣ ਅਵਗਣ ਮੇਰਾ ਕਿਛ ਨਾ ਵਿਚਾਰਿਆ,
ਬਖਸ਼ ਲਿਆ ਖਿਨ ਮਾਹੀ। ਨੌ ਨਿਧ ਪਾਈ ਵਜੀ ਵਧਾਈ, ਵਾਜੇ ਅਨਹਦ ਤੂਰੇ। ਕਹੋ ਨਾਨਕ ਮੈਂ ਵਰ ਘਰ ਪਾਇਆ, ਮੇਰੇ ਲਾਥੇ ਜੀ ਸਗਲ ਵਸੂਰੇ। ਸ਼ਲੋਕ। ਕਿਆ ਸੁਣੇਂਦੋ ਕੂੜ ਵੰਜਨ ਪਵਨ ਝੁਲਾਰਿਆ, ਨਾਨਕ ਸੁਣੀਅਰ ਤੇ ਪਰਵਾਣ। ਜੋ ਸੁਣੇਂਦੇ ਸੱਚ ਧਣੀ ਸ਼ੰਤ, ਤਿਨ ਘੋਲ ਕਮਾਈ। ਜਿਨ ਪ੍ਰਭ ਸਰਵਣੀ ਸੁਣਿਆ RAM, ਸੇ ਸਹਿਜ ਸੁਹੇਲੇ। ਜਿਨ ਹਰ ਹਰ ਰਸਨਾ ਭਣਿਆ RAM, ਸੇ ਸਹਿਜ ਸੁਹੇਲੇ ਗੁਣਹਿ ਅਮੋਲੇ। ਜਗਤ ਉਧਾਰਨ ਆਏ। ਭੈ ਬੋਹਿਥ ਸਾਗਰ ਪ੍ਰਭ ਚਰਨਾ, ਕੇਤੇ ਪਾਰ ਲੰਘਾਏ। ਜਿਨ ਕਉ ਕਿਰਪਾ ਕਰੀ ਮੇਰੇ ਠਾਕੁਰ, ਤਿਨ ਕਾ ਲੇਖਾ ਨਾ ਗਣਿਆ। ਕਹੋ ਨਾਨਕ ਤਿਨ ਘੋਲ ਕਮਾਈ, ਜਿਨ ਪ੍ਰਭ ਸਰਵਣੀ ਸੁਣਿਆ। ਸ਼ਲੋਕ। ਲੋਇਣ ਲੋਈ ਡਿਠ, ਪਿਆਸ ਨਾ ਬੁਝੈ ਮੂੰਹ ਘਣੀ। ਨਾਨਕ ਸੇ ਅਖੜੀਆਂ ਬੇਅੰਨ, ਜਿਨੀ ਡਸੰਦੋ ਮਾ ਪਿਰੀ। ਸ਼ੰਤ। ਜਿਨੀ ਹਰ ਪ੍ਰਭ ਡਿਠਾ, ਤਿਨ ਕੁਰਬਾਣੇ RAM, ਸੇ ਸਾਚੀ ਦਰਗਾਹ ਭਾਣੇ RAM। ਠਾਕੁਰ ਮਾਨੇ ਸੇ ਪ੍ਰਧਾਨੇ, ਹਰ ਸੇਤੀ ਰੰਗ ਰਾਤੇ। ਹਰ ਰਸੈ ਅਗਾਏ ਸਹਿਜ ਸਮਾਏ, ਘਟ ਘਟ ਰਮਈਆ ਜਾਤੇ। ਸੇ ਸੱਜਣ ਸੰਤ ਸੇ ਸੁਖੀਏ, ਠਾਕੁਰ ਆਪਣੇ ਭਾਣੇ। ਕਹੋ ਨਾਨਕ ਜਿਨ ਹਰ ਪ੍ਰਭ ਡਿਠਾ, ਤਿਨ ਕੈ ਸਦ ਕੁਰਬਾਣੀ। ਸ਼ਲੋਕ। ਦੇਹ ਅੰਧਾਰੀ ਅੰਧ, ਸੁੰਨੀ ਨਾਮ ਵਿਹੂਣੀਆਂ। ਨਾਨਕ ਸਫਲ ਜਨਮ, ਜੈ ਘਟ ਬੁੱਠਾ ਸੱਚ ਧਣੀ। ਸ਼ੰਤ। ਤਿਨ ਖਨੀਐ ਵੰਝਾਂ, ਜਿਨ ਮੇਰਾ ਹਰ ਪ੍ਰਭ ਡੀਠਾ RAM। ਜਨ ਚਾਖ ਅਗਾਣੇ, ਹਰ ਹਰ ਅੰਮ੍ਰਿਤ ਮੀਠਾ RAM। ਹਰ ਮਨੈ ਮੀਠਾ ਪ੍ਰਭੂ ਤੂਠਾ, ਹਮਿਓ ਬੂਠਾ ਸੁਖ ਭਏ। ਦੁਖ ਨਾਸ ਭਰਮ ਬਨਾਸ ਤਨ ਤੇ, ਜਪ ਜਗਦੀਸ਼ ਈਸਹਿ ਜੈ ਜੈ। ਮੋਹ ਰਹਿਤ ਵਿਕਾਰ ਥਾਕੇ, ਪੰਚ ਤੇ ਸੰਗ ਤੂਟਾ। ਕਹੋ ਨਾਨਕ ਤਿਨ ਖਨੀਐ ਵੰਝਾਂ, ਜਿਨ ਘਟ ਮੇਰਾ ਹਰ ਪ੍ਰਭ ਬੂਠਾ। ਸ਼ਲੋਕ।
ਜੋ ਲੜੀਂਦੇ RAM, ਸੇਵਕ ਸੇਈ ਕਾਂਢਿਆ। ਨਾਨਕ ਜਾਣੇ ਸਤ, ਸਾਈ ਸੰਤ ਨਾ ਬਾਹਰਾ ਸ਼ੰਤ। ਮਿਲ ਜਲ ਜਲਹਿ ਖਟਾਨਾ RAM, ਸੰਗ ਜੋਤੀ ਜੋਤ ਮਲਾਨਾ RAM। ਸਮਾਏ ਪੂਰਨ ਪੁਰਖ ਕਰਤੇ, ਆਪ ਆਪਹਿ ਜਾਣੀਐ। ਤਹ ਸੁਨ ਸਹਿਜ ਸਮਾਧ ਲਾਗੀ, ਏਕ ਏਕ ਵਖਾਣੀਐ। ਆਪ ਗੁਪਤਾ ਆਪ ਮੁਕਤਾ, ਆਪ ਆਪ ਵਖਾਨਾ। ਨਾਨਕ ਭਰਮ ਪੈ ਗੁਣ ਬਿਨਾਸੇ, ਮਿਲ ਜਲ ਜਲਹਿ ਖਟਾਨਾ। ਵਡਹੰਸ ਮਹੱਲਾ ਪੰਜਵਾਂ। ਪ੍ਰਭ ਕਰਨ ਕਾਰਨ ਸਮਰੱਥਾ RAM, ਰਖ ਜਗਤ ਸਗਲ ਦੇ ਹੱਥਾ RAM। ਸਮਰੱਥ ਸਰਨਾ ਜੋਗ ਸੁਆਮੀ, ਕਿਰਪਾ ਨਿਧ ਸੁਖ ਦਾਤਾ। ਹਉ ਕੁਰਬਾਣੀ ਦਾਸ ਤੇਰੇ, ਜਿਨੀ ਏਕ ਪਛਾਤਾ। ਵਰਨ ਚਿਹਨ ਨਾ ਜਾਏ ਲਖਿਆ, ਕਥਨ ਤੇ ਅਕਥਾ। ਬਿਨਵੰਤ ਨਾਨਕ ਸੁਣੋ ਬਿਨਤੀ, ਪ੍ਰਭ ਕਰਨ ਕਾਰਨ ਸਮਰੱਥਾ। ਇਹ ਜੀ ਤੇਰੇ ਤੂੰ ਕਰਤਾ RAM, ਪ੍ਰਭ ਦੂਖ ਦਰਦ ਭਰਮ ਹਰਤਾ RAM। ਭਰਮ ਦੂਖ ਦਰਦ ਨਿਵਾਰ ਖਿਨ ਮਹਿ, ਰਖ ਲੇਹੋ ਦੀਨ ਦਿਆਲਾ। ਮਾਤ ਪਿਤਾ ਸੁਆਮ ਸੱਜਣ, ਸਭ ਜਗਤ ਬਾਲ ਗੋਪਾਲਾ। ਜੋ ਸਰਨ ਆਵੈ ਗੁਣ ਨਿਧਾਨ ਪਾਵੈ, ਸੋ ਬਹੁੜ ਜਨਮ ਨਾ ਮਰਤਾ। ਬਿਨਵੰਤ ਨਾਨਕ ਦਾਸ ਤੇਰਾ, ਸਭ ਜੀ ਤੇਰੇ ਤੂੰ ਕਰਤਾ। ਆਠ ਪਹਿਰ ਹਰ ਧਿਆਈਐ RAM, ਮਨ ਇੱਛਿਅੜਾ ਫਲ ਪਾਈਐ RAM। ਮਨ ਇੱਛ ਪਾਈਐ ਪ੍ਰਭ ਧਿਆਈਐ, ਮਿਟਹਿ ਜਮ ਕੇ ਤਰਾਸਾ। ਗੋਬਿੰਦ ਗਾਇਆ ਸਾਧ ਸੰਗਾਇਆ, ਭਈ ਪੂਰਨ ਆਸਾ। ਤਜ ਮਾਨ ਮੋਹ ਵਿਕਾਰ ਸਗਲੇ, ਪ੍ਰਭੂ ਕੈ ਮਨ ਭਾਈਐ। ਬਿਨਵੰਤ ਨਾਨਕ ਦਿਨ ਸਰੈਣੀ, ਸਦਾ ਹਰ ਹਰ ਧਿਆਈਐ। ਦਰ ਵਾਜਹਿ ਅਨਹਤ ਵਾਜੇ RAM, ਘਟ ਘਟ ਹਰ ਗੋਬਿੰਦ ਗਾਜੇ RAM। Gobind ਗਾਜੇ ਸਦਾ ਬਿਰਾਜੇ, ਅਗਮ ਅਗੋਚਰ ਊਚਾ। ਗੁਣ ਬੇਅੰਤ ਕਿਛ ਕਹਿਣ ਨਾ ਜਾਈ, ਕੋਇ ਨਾ ਸਕੈ ਪਹੁੰਚਾ। ਆਪ ਉਪਾਏ ਆਪ ਪ੍ਰਿਤਪਾਲੇ, ਜੀ ਜੰਤ ਸਭ ਸਾਜੇ। ਬਿਨਵੰਤ ਨਾਨਕ ਸੁਖ ਨਾਮ ਭਗਤੀ, ਦਰ ਵਜਹਿ ਅਨਹਦ ਵਾਜੇ। ਰਾਗ ਵਡਹੰਸ ਮਹੱਲਾ ਪਹਿਲਾ, ਘਰ ਪੰਜਵਾਂ ਅਲਾਹਣੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਧੰਨ ਸਰੰਦਾ ਸੱਚਾ ਪਾਤਸ਼ਾਹ, ਜਿਨ ਜਗ ਧੰਦੈ ਲਾਇਆ। ਮੋਹਲਤ ਪੁੰਨੀ ਪਾਈ ਭਰੀ, ਜਾਨੀਅੜਾ ਘਤ ਚਲਾਇਆ। ਜਾਨੀ ਘਤ ਚਲਾਇਆ ਲਿਖਿਆ ਆਇਆ, ਰੁੰਨੇ ਵੀਰ ਸਬਾਏ। ਕਾਇਆ ਹੰਸ ਥੀਆ ਵਿਛੋੜਾ, ਜਾਂ ਦਿਨ ਪੁੰਨੇ ਮੇਰੀ ਮਾਏ। ਜੇਹਾ ਲਿਖਿਆ ਤੇਹਾ ਪਾਇਆ, ਜੇਹਾ ਪੁਰਬ ਕਮਾਇਆ। ਧੰਨ ਸਰੰਦਾ ਸੱਚਾ ਪਾਤਸ਼ਾਹ, ਜਿਨ ਜਗ ਧੰਦੈ ਲਾਇਆ। ਸਾਹਿਬ ਸਿਮਰੋ ਮੇਰੇ ਭਾਈ ਹੋ, ਸਭਨਾ ਇਹੋ ਪਇਆਣਾ। ਏਥੈ ਧੰਦਾ ਕੂੜਾ ਚਾਰ ਦੇਹਾਂ, ਆਗੈ ਸਰ ਪਰ ਜਾਣਾ। ਆਗੈ ਸਰ ਪਰ ਜਾਣਾ ਜਿਉ ਮਹਿਮਾਣਾ, ਕਾਹੇ ਗਾਰਬ ਕੀਜੈ। ਜਿਤ ਸੇਵਿਐ ਦਰਗਾਹ ਸੁਖ ਪਾਈਐ, ਨਾਮ ਤਿਸੈ ਕਾ ਲੀਜੈ। ਆਗੈ ਹੁਕਮ ਨਾ ਚੱਲੈ ਮੂਲੇ, ਸਿਰ ਸਿਰ ਕਿਆ ਵਿਹਾਣਾ। ਸਾਹਿਬ ਸਿਮਰਿਓ ਮੇਰੇ ਭਾਈ ਹੋ, ਸਭਨਾ ਇਹੋ ਪਇਆਣਾ। ਜੋ ਤਿਸ ਭਾਵੈ ਸਮਰੱਥ ਸੋ ਥੀਐ, ਹੀਲੜਾ ਇਹੋ ਸੰਸਾਰੋ। ਜਲ ਥਲ ਮਹੀਅਲ ਰਵ ਰਹਿਆ, ਸਾਚੜਾ ਸਿਰਜਨਹਾਰੂ। ਸਾਚਾ ਸਿਰਜਨਹਾਰੂ ਅਲਖ ਅਪਾਰੂ, ਤਾ ਕਾ ਅੰਤ ਨਾ ਪਾਇਆ। ਆਇਆ ਤਿਨ ਕਾ ਸਫਲ ਭਇਆ ਹੈ, ਇਕ ਮਨ ਜਿਨੀ ਧਿਆਇਆ। ਢਾਹੇ ਢਾਹੇ ਉਸਾਰੇ ਆਪੇ, ਹੁਕਮ ਸਵਾਰਨ ਹਾਰੂ। ਜੋ ਤਿਸ ਭਾਵੈ ਸਮਰੱਥ ਸੋ ਥੀਐ, ਹੀਲੜਾ ਇਹੋ ਸੰਸਾਰੂ। ਨਾਨਕ ਰੁੰਨਾ ਬਾਬਾ ਜਾਣੀਐ, ਜੇ ਰੋਐ ਲਾਏ ਪਿਆਰੂ। ਵਾਲੇ ਵੇ ਕਾਰਨ ਬਾਬਾ ਰੋਈਐ, ਰੋਵਣ ਸਗਲ ਬੇਕਾਰੂ। ਰੋਵਣ ਸਗਲ ਬੇਕਾਰੂ, ਗਾਫਲ ਸੰਸਾਰੂ। ਮਾਇਆ ਕਾਰਨ ਰੋਵੈ, ਚੰਗਾ ਮੰਦਾ ਕਿਸ ਸੂਝੈ ਨਾਹੀ। ਇਹੋ ਤਨ ਏਵੈ ਖੋਵੈ, ਐਥੈ ਆਇਆ ਸਭ ਕੋ ਜਾਸੀ। ਕੂੜ ਕਰੋ ਅਹੰਕਾਰੋ। ਨਾਨਕ ਰੁੰਨਾ ਬਾਬਾ ਜਾਣੀਐ, ਜੇ ਰੋਵੈ ਲਾਏ ਪਿਆਰੋ। ਵਡਹੰਸ ਮਹੱਲਾ ਪਹਿਲਾ। ਆਵੋ ਮਿਲੋ ਸਹੇਲੀ ਹੋ, ਸੱਚੜਾ ਨਾਮ ਲਏ ਹਾਂ। ਰੋਵਹਿ ਬਿਰਹਾ ਤਨ ਕਾ, ਆਪਣਾ ਸਾਹਿਬ ਸੰਭਾਲੇ ਹਾਂ। ਸਾਹਿਬ ਸੰਭਾਲੇ ਹੈ ਪੰਥ ਨਿਹਾਲੇ ਹੈ, ਅਸਾਂ ਭੇ ਉਥੈ ਜਾਣਾ। ਜਿਸ ਕਾ ਕੀਆ ਤਿਨ ਹੀ ਲੀਆ, ਹੋਆ ਤਿਸੈ ਕਾ ਭਾਣਾ। ਜੋ ਤਿਨ ਕਰ ਪਾਇਆ ਸੋ ਆਗੈ ਆਇਆ, ਅਸੀਂ ਕੇ ਹੁਕਮ ਕਰੇਹਾ। ਆਵੋ ਮਿਲੋ ਸਹੇਲੀ ਹੋ, ਸੱਚੜਾ ਨਾਮ ਲਏ ਹਾਂ। ਮਰਨਾ ਮੰਦਾ ਲੋਕਾਂ ਆਖੀਐ, ਜੇ ਮਰ ਜਾਣੈ ਐਸਾ ਕੋਏ। ਸੇਵਿਹੋ ਸਾਹਿਬ ਸਮਰੱਥ ਆਪਣਾ, ਪੰਥ ਸੁਹੇਲਾ ਆਗੈ ਹੋਏ। ਪੰਥ ਸੁਹੇਲੈ ਜਾਵਹੁ ਤਾਂ ਫਲ ਪਾਵਹੁ, ਆਗੈ ਮਿਲੈ ਵਡਾਈ। ਭੇਟੈ ਸਿਉ ਜਾਵਹੁ ਸੱਚ ਸਮਾਵਹੁ, ਤਾਂ ਪਤ ਲੇਖੈ ਪਾਈ। ਮਹਿਲੀ ਜਾਏ ਪਾਵਹੁ ਖਸਮੈ ਭਾਵਹੁ, ਰੰਗ ਸੋ ਰਲੀਆਂ ਮਾਣੈ। ਮਰਨਾ ਮੰਦਾ ਲੋਕਾਂ ਆਖੀਐ, ਜੇ ਕੋਈ ਮਰ ਜਾਣੈ। ਮਰਨ ਮੁਨਸਾ ਸੂਰਿਆਂ ਹੱਕ ਹੈ, ਜੋ ਹੋਏ ਮਰਨ ਪਰਵਾਣੁ। ਸੂਰੇ ਸੇ ਆਗੈ ਆਖੀਐ, ਦਰਗਾਹ ਪਾਵਹਿ ਸਾਚੀ ਮਾਣੁ। ਦਰਗਾਹ ਮਾਣ ਪਾਵਹਿ ਪਤ ਸਿਉ ਜਾਵਹਿ, ਆਗੈ ਦੂਖ ਨਾ ਲਾਗੈ। ਕਰ ਏਕ ਧਿਆਵਹਿ ਤਾਂ ਫਲ ਪਾਵਹਿ, ਜਿਤ ਸੇਵਿਐ ਭਉ ਭਾਗੈ। ਊਚਾ ਨਹੀਂ ਕਹਿਣਾ ਮਨ ਮਹਿ ਰਹਿਣਾ, ਆਪੇ ਜਾਣੈ ਜਾਣੋ। ਮਰਨ ਮੁਨਸਾਂ ਸੂਰਿਆਂ ਹੱਕ ਹੈ, ਜੋ ਹੋਏ ਮਰਹਿ ਪਰਵਾਣੁ। ਨਾਨਕ ਕਿਸਨੋ ਬਾਬਾ ਰੋਈਐ, ਬਾਜੀ ਹੈ ਇਹੋ ਸੰਸਾਰੁ। ਕੀਤਾ ਵੇਖੈ ਸਾਹਿਬ ਆਪਣਾ, ਕੁਦਰਤ ਕਰੇ ਵਿਚਾਰੂ। ਕੁਦਰਤ ਵਿਚਾਰੇ ਧਾਰਨ ਧਾਰੇ, ਜਿਨ ਕੀਆ ਸੋ ਜਾਣੈ। ਆਪੇ ਵੇਖੈ ਆਪੇ ਬੂਝੈ, ਆਪੇ ਹੁਕਮ ਪਛਾਣੈ। ਜਿਨ ਕਿਛ ਕੀਆ ਸੋਈ ਜਾਣੈ, ਤਾ ਕਾ ਰੂਪ ਅਪਾਰੂ। ਨਾਨਕ ਕਿਸਨੋ ਬਾਬਾ ਰੋਈਐ, ਬਾਜੀ ਹੈ ਇਹੋ ਸੰਸਾਰੂ।